ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਫਗਵਾੜਾ ਸ਼ਹਿਰ ਤੋਂ ਜਿੱਥੇ ਕਿ ਫਗਵਾੜਾ ਸ਼ਹਿਰ ਦੇ ਇੱਕ ਨਿੱਜੀ ਹੋਟਲ ਵਿੱਚ ਸਾਈਬਰ ਕ੍ਰਾਈਮ ਕਪੂਰਥਲਾ ਵੱਲੋਂ ਗੁਪਤ ਸੂਚਨਾ ਦੇ ਆਧਾਰ 'ਤੇ ਭਾਰੀ ਪੁਲਿਸ ਫੋਰਸ ਸਮੇਤ ਛਾਪੇਮਾਰੀ ਕੀਤੀ ਗਈ ਹੈ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਗੁਪਤ ਸੂਚਨਾ ਦੇ ਆਧਾਰ 'ਤੇ ਫਗਵਾੜਾ ਦੇ ਪਲਾਹੀ ਰੋਡ ਸਥਿਤ ਹੋਟਲ ਤਾਜ ਵਿਲਾ 'ਚ ਫਗਵਾੜਾ ਪੁਲਿਸ ਅਤੇ ਸਾਈਬਰ ਕ੍ਰਾਈਮ ਕਪੂਰਥਲਾ ਵੱਲੋਂ ਭਾਰੀ ਪੁਲਿਸ ਸਮੇਤ ਇਹ ਛਾਪੇਮਾਰੀ ਕੀਤੀ ਗਈ ਹੈ ਇਸ ਛਾਪੇਮਾਰੀ ਦੇ ਦੌਰਾਨ ਪੁਲਿਸ ਨੇ ਹੋਟਲ ਵਿੱਚੋਂ ਕਰੀਬ 3 ਦਜਨ ਲੜਕੇ ਲੜਕੀਆਂ ਨੂੰ ਕਾਬੂ ਕੀਤਾ ਹੈ ਸਾਰੀ ਕਾਰਵਾਈ ਡੀਐਸਪੀ ਡੀ ਦਲਜੀਤ ਸਿੰਘ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਐਸਐਸਓ थाना ਸਿਟੀ 우ਸ਼ਾ ਰਾਣੀ ਅਤੇ ਹੋਰ ਪੁਲਿਸ ਅਧਿਕਾਰੀਆਂ ਦੀ ਮੌਜੂਦਗੀ ਵਿੱਚ ਕੀਤੀ ਗਈ ਹੈ ਜਿੱਥੋਂ ਕਿ 3 ਦਰਜਨ ਤੋਂ ਵੱਧ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ ਇਸ ਕਾਰਵਾਈ ਨੂੰ ਲੈ ਕੇ ਡੀਐਸਪੀ ਡੀ ਦਲਜੀਤ ਸਿੰਘ ਨੇ ਦੱਸਿਆ ਕਿ ਛਾਪੇਮਾਰੀ ਦੇ ਦੌਰਾਨ ਕਾਫੀ ਮਾਤਰਾ ਵਿੱਚ ਇਲੈਕਟ੍ਰੋਨਿਕ ਸਮਾਨ ਵੀ ਬਰਾਮਦ ਕੀਤਾ ਗਿਆ ਹੈ ਅਤੇ ਪੁਲਿਸ ਨੇ ਕਰੀਬ 3 ਵਿਅਕਤੀਆਂ ਨੂੰ ਜੋ ਕਿ ਸਾਈਬਰ ਫਰਾਡ ਚ ਸ਼ਾਮਿਲ ਸਨ ਨੂੰ ਕਾਬੂ ਕੀਤਾ ਹੈ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਜੇਕਰ ਜਲਦੀ ਹੋਰ ਇਨਫੋਰਮੇਸ਼ਨ ਮਿਲਣ ਦੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹ ਉਹਦੇ ਵਿੱਚੋਂ ਕਾਫੀ ਜਿਹੜਾ ਜੋ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਤੇ ਬੰਦੇ ਉਡਾਪ ਕੀਤੇ ਗਿਆ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਊਗੀ ਅੱਛਾ ਕਿੰਨੇ ਬੋਲੋ ਕਿੰਨੇ ਸਾਹਮਣੇ ਆਇਆ ਕੁਝ ਹੈਗੇ ਆ ਦੀ ਕਰੀਬ 35 ਤੋਂ ਉੱਪਰ ਹੈ ਤੇ ਲੈਪਟਾਪ ਵਗੈਰਾ ਕੋਈ ਉਹ ਤੁਹਾਨੂੰ ਕੀਤੀ ਮੈਂ ਦੱਸਿਆ ਪਹਿਲਾਂ ਬਾਅਦ ਦੇ ਵਿੱਚ ਦੱਸੀ ਜਾਊਗੀ ਇਹ ਹੋਟਲ ਕਿਹੜਾ ਸੈਗਮੈਂਟ ਹੈ ਇਹਨਾਂ ਦਾ ਹੋਟਲ ਤਾਜ ਹੈ ਤੇ ਜਿਹੜੇ ਇਹਨਾਂ ਦੇ ਮਾਲਕ ਆ ਉਹਨਾਂ ਬਾਰੇ ਹਾਲੇ ਰਿਪੋਰਟ ਨਹੀਂ ਲਿਆ ਨਾ ਜੀ ਤੁਹਾਡੇ ਸਾਹਮਣੇ ਲੜਕੀਆਂ ਤੇ ਲੜਕੇ ਕਿੰਨੇ ਨੇ ਇਦਾਂ ਦੇ